Hello friends, welcome back to my YouTube channel. Start करते हैं एक नई स्टोरी के साथ। जिसने भी अभी तक मेरे चैनल को सब्सक्राइब नहीं किया, ਪਲੀਜ਼ ਜਲਦੀ ਜਲਦੀ ਸਬਸਕ੍ਰਾਈਬ ਕਰ दीजिए। ਮੈਂ ਇਸ ਤਰ੍ਹਾਂ ਦੇ ਕੱਪੜੇ ਪਹਿਨੇ ਹੋਏ ਸੀ ਜੋ ਪਹਿਨਣ ਬਾਰੇ ਕਦੇ ਸੋਚ ਵੀ ਨਹੀਂ ਸਕਦਾ ਸੀ, ਪਰ ਇਸ ਦੇ ਪਿੱਛੇ ਇੱਕ ਰਾਜ਼ ਸੀ। ਮੈਂ ਆਪਣੀ ਨੌਕਰਾਣੀ ਨੂੰ ਅਜਮਾਉਣਾ ਚਾਹੁੰਦਾ ਸੀ। ਮੇਰਾ ਨਾਮ ਕਰਨਵੀਰ ਹੈ ਅਤੇ ਮੈਂ ਇੱਕ ਸੋਹਣਾ ਅਤੇ ਸੁਨੱਖਾ ਨੌਜਵਾਨ ਹਾਂ। ਮੇਰਾ ਪਰਿਵਾਰ ਬਹੁਤ ਹੀ ਵੱਡੀ ਫੈਮਿਲੀ ਤੋਂ ਬਿਲੋਂਗ ਕਰਦਾ ਸੀ ਅਤੇ ਸਾਡੇ ਘਰ ਦੇ ਵਿੱਚ ਹਮੇਸ਼ਾ ਹੀ ਨੌਕਰ ਰਹਿੰਦੇ ਹਨ। ਨੌਕਰ ਮੇਰੇ ਅੱਗੇ ਪਿੱਛੇ ਤੁਰੇ ਫਿਰਦੇ ਰਹਿੰਦੇ ਸਨ। ਮੇਰਾ ਵਿਆਹ ਰਮਨ ਨਾਮ ਦੀ ਕੁੜੀ ਨਾਲ ਹੋਇਆ ਸੀ। ਮੈਂ ਅਤੇ ਰਮਨ ਦੋਵੇਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਸਾਡਾ ਇੱਕ ਛੋਟਾ ਜਿਹਾ ਪਰਿਵਾਰ ਸੀ। ਸਾਡੀ ਸਾਰੀ ਫੈਮਿਲੀ ਮਿਲ ਜੁਲ ਕੇ ਰਹਿੰਦੀ ਸੀ ਅਤੇ ਸਾਡੇ ਘਰ ਦੇ ਵਿੱਚ ਬਹੁਤ ਸਾਰੇ ਨੌਕਰ ਸਨ। ਹੌਲੀ ਹੌਲੀ ਸਮਾਂ ਬਤੀਤ ਹੁੰਦਾ ਗਿਆ ਅਤੇ ਸਾਡੇ ਵਿਆਹ ਨੂੰ ਹੁਣ ਚਾਰ ਸਾਲ ਹੋ ਗਏ ਸਨ, ਪਰ ਸਾਡੀ ਅੱਜ ਤੱਕ ਕੋਈ ਵੀ ਔਲਾਦ ਨਹੀਂ ਸੀ ਹੋਈ। ਮੇਰੀ ਮੰਮੀ ਰਮਨ ਨੂੰ ਬਹੁਤ ਤੰਗ ਕਰਨ ਲੱਗ ਪਏ, ਕਿਉਂਕਿ ਉਹ ਔਲਾਦ ਦਾ ਮੂੰਹ ਦੇਖਣਾ ਚਾਹੁੰਦੇ ਸਨ। ਉਹ ਚਾਹੁੰਦੇ ਸਨ ਕਿ ਰਮਨ ਦੇ ਵੀ ਕੋਈ ਔਲਾਦ ਹੋਵੇ, ਜਿਸ ਨਾਲ ਸਾਡੇ ਵਿਹੜੇ ਵਿੱਚ ਵੀ ਕੋਈ ਰੌਣਕ ਹੋਵੇ। ਸਾਡੇ ਜਵਾਕ ਨਾ ਹੋਣ ਕਰਕੇ ਰਮਨ ਦੇ ਲਈ ਮੇਰੀ ਮੰਮੀ ਦਾ ਵਿਵਹਾਰ ਬਹੁਤ ਬੁਰਾ ਹੋਣ ਲੱਗ ਪਿਆ ਸੀ। ਸਾਰੇ ਰਿਸ਼ਤੇਦਾਰ ਵੀ ਔਲਾਦ ਬਾਰੇ ਪੁੱਛਦੇ ਸੀ। ਉਹ ਰਮਨ ਨੂੰ ਆਪਣੀ ਨੂੰਹ ਨਹੀਂ ਸੀ ਮੰਨਦੇ ਹੁਣ। ਉਹ ਚਾਹੁੰਦੇ ਸਨ ਕਿ ਮੇਰਾ ਦੂਜਾ ਵਿਆਹ ਹੋ ਜਾਵੇ। ਉਹਨਾਂ ਨੇ ਇਸ ਬਾਰੇ ਮੇਰੇ ਨਾਲ ਗੱਲ ਕੀਤੀ, ਪਰ ਮੈਂ ਇਸ ਦੇ ਖਿਲਾਫ ਸੀ, ਕਿਉਂਕਿ ਮੇਰਾ ਮਨ ਨਹੀਂ ਮੰਨਦਾ ਸੀ। ਮੈਂ ਰਮਨ ਨੂੰ ਬਹੁਤ ਪਿਆਰ ਕਰਦਾ ਸੀ। ਮੈਂ ਰਮਨ ਨੂੰ ਲੈ ਕੇ ਫਿਰ ਦੂਜੇ ਘਰ ਵਿੱਚ ਆ ਗਿਆ ਤਾਂ ਕਿ ਅਸੀਂ ਦੋਨੇ ਆਪਣੀ ਜ਼ਿੰਦਗੀ ਨੂੰ ਖੁਸ਼ੀ-ਖੁਸ਼ੀ ਬਤੀਤ ਕਰ ਸਕੀਏ। ਮੈਂ ਨਹੀਂ ਸੀ ਚਾਹੁੰਦਾ ਕਿ ਰਮਨ ਨੂੰ ਰੋਜ਼-ਰੋਜ਼ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਪਵੇ। ਇੱਕ ਦਿਨ ਮੈਂ ਅਤੇ ਰਮਨ ਦੋਵੇਂ ਘੁੰਮਣ ਦੇ ਲਈ ਪਹਾੜਾਂ ਵੱਲ ਤੁਰ ਗਏ। ਮੈਂ ਗੱਡੀ ਚਲਾ ਰਿਹਾ ਸੀ ਕਿ ਇੱਕ ਅਚਾਨਕ ਹੀ ਸਾਡੀ ਗੱਡੀ ਅੱਗੇ ਕੁੱਤਾ ਆ ਗਿਆ ਅਤੇ ਸਾਡਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਵਿੱਚ ਮੈਂ ਬਚ ਗਿਆ, ਪਰ ਮੇਰੀ ਪਤਨੀ ਰਮਨ ਦੀ ਮੌਤ ਹੋ ਗਈ। ਰਮਨ ਦੀ ਮੌਤ ਤੋਂ ਬਾਅਦ ਮੈਂ ਉਸ ਘਰ ਵਿੱਚ ਇਕੱਲਾ ਰਹਿਣ ਲੱਗ ਪਿਆ। ਮੇਰੇ ਪੁਰਾਣੇ ਨੌਕਰ ਉਸ ਘਰ ਨੂੰ ਛੱਡ ਕੇ ਚਲੇ ਗਏ ਅਤੇ ਉਸ ਘਰ ਵਿੱਚ ਸਿਰਫ ਇੱਕ ਹੀ ਨੌਕਰਾਣੀ ਰਹਿ ਗਈ ਸੀ, ਜੋ ਸਾਡੀ ਬਹੁਤ ਪੁਰਾਣੀ ਨੌਕਰਾਣੀ ਸੀ।
ਉਹ ਉਸ ਘਰ ਵਿੱਚ ਬਹੁਤ ਟਾਈਮ ਪਹਿਲਾਂ ਕੰਮ ਕਰਦੀ ਸੀ। ਫਿਰ ਇੱਕ ਦਿਨ ਮੇਰੀ ਨੌਕਰਾਣੀ ਮੈਨੂੰ ਕਹਾ ਕਿ ਮੈਂ ਪਿੰਡ ਜਾਣਾ ਹੈ। ਮੈਂ ਉਸ ਨੂੰ ਕਹਾ ਕਿ ਜੇ ਤੂੰ ਪਿੰਡ ਚਲੀ ਗਈ ਤਾਂ ਮੇਰਾ ਘਰ ਦਾ ਕੰਮ ਕੌਣ ਕਰੇਗਾ? ਤਾਂ ਉਸ ਨੇ ਕਹਾ ਕਿ ਮੈਂ ਆਪਣੇ ਪਿੰਡ ਤੋਂ ਆਪਣੀ ਭੈਣ ਦੀ ਕੁੜੀ ਨੂੰ ਤੁਹਾਡੇ ਕੋਲ ਭੇਜ ਦਿੰਦੀ ਹਾਂ, ਉਹ ਇੱਥੇ ਆ ਕੇ ਕੰਮ ਕਰ ਲਵੇਗੀ। ਮੈਂ ਉਸ ਨੂੰ ਕਹਾ ਕਿ ਤੂੰ ਪਹਿਲਾਂ ਉਸ ਨੂੰ ਇੱਥੇ ਬੁਲਾ ਲੈ ਅਤੇ ਘਰ ਦੇ ਕੰਮ ਸਮਝਾ ਦੇ। ਉਸ ਨੇ ਆਪਣੀ ਭੈਣ ਦੀ ਕੁੜੀ ਨੂੰ ਇੱਥੇ ਬੁਲਾ ਲਿਆ ਅਤੇ ਉਹ ਜਲਦੀ ਹੀ ਕੰਮ ਸਿੱਖ ਗਈ। ਉਸ ਨੇ ਉਸ ਨੂੰ ਸਾਰੇ ਘਰ ਦੇ ਕੰਮ ਸਮਝਾ ਦਿੱਤੇ ਕਿ ਕਿਸ ਤਰ੍ਹਾਂ ਸਾਰੇ ਘਰ ਦੇ ਕੰਮ ਕਰਨੇ ਹਨ। ਉਹ ਇਹਨਾਂ ਸਭ ਨੂੰ ਜਲਦੀ ਹੀ ਸਿੱਖ ਗਈ। ਉਹ ਇੱਕ ਅਠਾਰਾਂ ਸਾਲ ਦੀ ਜਵਾਨ ਕੁੜੀ ਸੀ ਅਤੇ ਦੇਖਣ ਵਿੱਚ ਵੀ ਬਹੁਤ ਸੋਹਣੀ ਸੀ। ਉਹ ਘਰ ਦੇ ਕੰਮ ਵੀ ਜਲਦੀ ਜਲਦੀ ਖਤਮ ਕਰ ਦਿੰਦੀ। ਦੋ ਦਿਨਾਂ ਵਿੱਚ ਹੀ ਉਸਨੇ ਘਰ ਦੇ ਸਾਰੇ ਕੰਮ ਸਮਝ ਲਏ ਸੀ। ਸਾਡੀ ਪੁਰਾਣੀ ਨੌਕਰਾਣੀ ਹੁਣ ਆਪਣੇ ਪਿੰਡ ਚਲੀ ਗਈ ਸੀ ਅਤੇ ਉਸ ਦੀ ਥਾਂ 'ਤੇ ਆਪਣੀ ਭੈਣ ਦੀ ਕੁੜੀ ਨੂੰ ਛੱਡ ਦਿੱਤਾ। ਮੈਨੂੰ ਉਸ ਨੌਕਰਾਣੀ 'ਤੇ ਯਕੀਨ ਨਹੀਂ ਸੀ। ਉਹ ਦੇਖਣ ਵਿੱਚ ਬਹੁਤ ਹੀ ਚਲਾਕ ਲੱਗਦੀ ਸੀ, ਕਿਉਂਕਿ ਉਹ ਨਵੀਂ ਆਈ ਹੋਈ ਸੀ ਅਤੇ ਉੱਤੋਂ ਮੈਂ ਇਕੱਲਾ ਨੌਜਵਾਨ ਮੁੰਡਾ ਸੀ। ਮੈਨੂੰ ਉਸ ਦੇ ਖਿਲਾਫ ਕਾਫੀ ਸ਼ੱਕ ਹੁੰਦਾ ਸੀ ਕਿ ਕਿਤੇ ਉਹ ਸਾਡੇ ਘਰ ਵਿੱਚ ਕੋਈ ਚੋਰੀ ਨਾ ਕਰ ਲਵੇ। ਅਗਲੀ ਸਵੇਰ ਉਹ ਸਵੇਰੇ ਸਵੇਰ ਉੱਠ ਗਈ। ਉਸ ਨੂੰ ਸਵੇਰੇ ਸਵੇਰ ਉੱਠਣ ਦੀ ਆਦਤ ਸੀ। ਸਵੇਰ ਨਾਲ ਉੱਠ ਕੇ ਹੀ ਉਸਨੇ ਸਾਰੇ ਘਰ ਦੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਅਤੇ ਜਲਦੀ ਹੀ ਆਪਣੇ ਕੰਮਾਂ ਨੂੰ ਖਤਮ ਕਰ ਦਿੱਤਾ। ਉਸ ਦੀ ਮਾਸੀ ਉਸ ਨੂੰ ਸਮਝਾ ਕੇ ਗਈ ਸੀ ਕਿ ਮੈਂ ਸਵੇਰੇ ਦਸ ਵਜੇ ਉੱਠਦਾ ਹਾਂ ਅਤੇ ਦਸ ਵਜੇ ਤੋਂ ਪਹਿਲਾਂ ਮੈਨੂੰ ਮੇਰਾ ਨਾਸ਼ਤਾ ਮੇਰੇ ਕਮਰੇ ਵਿੱਚ ਚਾਹੀਦਾ ਹੁੰਦਾ ਹੈ। ਮੈਂ ਰੋਜ਼ ਸਵੇਰੇ ਨਾਸ਼ਤਾ ਦਸ ਵਜੇ ਆਪਣੇ ਕਮਰੇ ਵਿੱਚ ਹੀ ਕਰਦਾ ਸੀ। ਇਸ ਲਈ ਉਹ ਨਾਸ਼ਤਾ ਬਣਾ ਕੇ ਮੇਰੇ ਕਮਰੇ ਵਿੱਚ ਲੈ ਆਈ ਅਤੇ ਮੈਂ ਉਸ ਨੂੰ ਕਮਰੇ ਵਿੱਚ ਬੁਲਾ ਅਤੇ ਨਾਸ਼ਤੇ ਨੂੰ ਟੇਬਲ ਉੱਪਰ ਰੱਖਣ ਲਈ ਕਿਹਾ। ਉਸ ਨੇ ਉਹ ਨਾਸ਼ਤਾ ਟੇਬਲ ਉੱਪਰ ਰੱਖ ਦਿੱਤਾ ਅਤੇ ਆਪ ਉੱਥੇ ਹੀ ਸਿਰ ਝੁਕਾ ਕੇ ਖੜ੍ਹੀ ਰਹੀ। ਉਸ ਨੇ ਮੇਰੇ ਵੱਲ ਇੱਕ ਵਾਰ ਨਹੀਂ ਸੀ ਅੱਖਾਂ ਚੱਕ ਕੇ ਦੇਖਿਆ। ਦਸ ਕੁ ਮਿੰਟ ਮੈਂ ਉਸ ਨੂੰ ਉੱਥੇ ਹੀ ਖੜ੍ਹਾ ਰੱਖਿਆ ਅਤੇ ਉਸ ਵੱਲ ਦੇਖਦਾ ਰਿਹਾ। ਉਹ ਉਮਰ ਵਿੱਚ ਭਾਵੇਂ ਅਠਾਰਾਂ ਸਾਲ ਦੀ ਸੀ, ਪਰ ਉਸ ਦੀ ਗਰੀਬੀ ਦੇ ਕਾਰਨ ਉਸ ਦੀ ਉਮਰ ਬਾਈ ਸਾਲ ਲੱਗਦੀ ਸੀ। ਵੇਖਣ ਵਿੱਚ ਉਹ ਬਹੁਤ ਹੀ ਸੋਹਣੀ ਅਤੇ ਸੁਨੱਖੀ ਕੁੜੀ ਸੀ, ਪਰ ਉਸਦੇ ਚਿਹਰੇ 'ਤੇ ਹਮੇਸ਼ਾ ਗੁੱਸਾ ਰਹਿੰਦਾ ਸੀ।
ਇੰਨਾ ਟਾਈਮ ਦੇਖਣ ਦੇ ਬਾਵਜੂਦ ਵੀ ਉਸਨੇ ਇੱਕ ਵਾਰ ਅੱਖਾਂ ਚੁੱਕ ਕੇ ਮੇਰੇ ਵੱਲ ਨਹੀਂ ਸੀ ਦੇਖਿਆ। ਮੈਨੂੰ ਬਹੁਤ ਹੈਰਾਨਗੀ ਹੋਈ। ਮੈਂ ਸੋਚਿਆ ਕਿ ਸ਼ਾਇਦ ਉਹ ਅਜੇ ਨਵੀਂ ਨਵੀਂ ਹੈ ਅਤੇ ਉਹ ਇਹ ਸਭ ਕੁਝ ਇਸ ਲਈ ਕਰ ਰਹੀ ਹੈ ਕਿ ਮੈਨੂੰ ਉਸ 'ਤੇ ਯਕੀਨ ਆ ਜਾਵੇ। ਫਿਰ ਮੈਂ ਉਸਨੂੰ ਕਮਰੇ ਵਿੱਚੋਂ ਜਾਣ ਲਈ ਕਿਹਾ ਅਤੇ ਸਾਰਾ ਦਿਨ ਉਸਨੂੰ ਬਹੁਤ ਜ਼ਿਆਦਾ ਕੰਮ ਦੱਸ ਦਿੱਤੇ ਤਾਂ ਕਿ ਉਹ ਇਹਨਾਂ ਕੰਮਾਂ ਵਿੱਚ ਬਿਜ਼ੀ ਰਹੇ ਅਤੇ ਉਹ ਘਰ ਵਿੱਚ ਚੋਰੀ ਨਾ ਕਰ ਸਕੇ। ਸਾਰੇ ਘਰ ਦੇ ਕੰਮ ਉਸਨੇ ਜਲਦੀ ਜਲਦੀ ਖਤਮ ਕਰ ਲਏ, ਕਿਉਂਕਿ ਉਹ ਕੰਮ ਕਾਰ ਕਰਨ ਵਿੱਚ ਬਹੁਤ ਤੇਜ਼ ਸੀ ਅਤੇ ਘਰ ਦੀ ਸਫਾਈ ਤੋਂ ਲੈ ਕੇ ਖਾਣੇ ਤੱਕ ਸਾਰੇ ਕੰਮ ਜਲਦੀ ਨਿਪਟਾ ਦਿੰਦੀ ਸੀ। ਫਿਰ ਇੱਕ ਦਿਨ ਮੈਂ ਮਨ ਹੀ ਮਨ ਆਪਣੇ ਸੋਚ ਰਿਹਾ ਸੀ ਕਿ ਮੈਨੂੰ ਇੱਕ ਨਵੇਂ ਨੌਕਰ ਦਾ ਪਤਾ ਕਰ ਲੈਣਾ ਚਾਹੀਦਾ ਹੈ, ਕਿਉਂਕਿ ਮੈਨੂੰ ਆਪਣੀ ਪੁਰਾਣੀ ਨੌਕਰਾਣੀ 'ਤੇ ਬਿਲਕੁਲ ਵੀ ਯਕੀਨ ਨਹੀਂ ਸੀ। ਫਿਰ ਅਚਾਨਕ ਹੀ ਮੇਰਾ ਘਰ ਵਿੱਚ ਮੇਰਾ ਬਹੁਤ ਪੁਰਾਣਾ ਦੋਸਤ, ਜੋ ਵਿਦੇਸ਼ ਗਿਆ ਹੋਇਆ ਸੀ, ਉਹ ਮੈਨੂੰ ਮਿਲਣ ਦੇ ਲਈ ਆਇਆ। ਉਸ ਦੇ ਆਉਣ 'ਤੇ ਸਾਡੀ ਨੌਕਰਾਣੀ ਨੇ ਬਹੁਤ ਖਾਤਰਦਾਰੀ ਕੀਤੀ ਉਸਦੀ ਅਤੇ ਖਾਣਾ ਵੀ ਵਧੀਆ ਬਣਾ ਕੇ ਉਸਨੂੰ ਖਵਾਇਆ। ਇਹ ਸਭ ਕੁਛ ਦੇਖ ਕੇ ਉਹ ਬਹੁਤ ਖੁਸ਼ ਹੋਇਆ, ਪਰ ਉਸਨੂੰ ਜਦ ਰਮਨ ਦੇ ਬਾਰੇ ਪਤਾ ਚੱਲਿਆ ਤਾਂ ਉਹ ਬਹੁਤ ਦੁਖੀ ਸੀ। ਮੈਂ ਉਸਨੂੰ ਆਪਣੇ ਦਿਲ ਦਾ ਸਾਰਾ ਦੁੱਖ ਦੱਸਿਆ ਅਤੇ ਕਿਹਾ ਕਿ ਮੇਰੀ ਪਤਨੀ ਇਸ ਦੁਨੀਆ ਤੋਂ ਚਲੀ ਗਈ ਹੈ, ਕਿਉਂਕਿ ਸਾਡਾ ਐਕਸੀਡੈਂਟ ਹੋਇਆ ਸੀ। ਐਕਸੀਡੈਂਟ ਵਿੱਚ ਮੇਰੀ ਪਤਨੀ ਰਮਨ ਦੀ ਮੌਤ ਹੋ ਚੁੱਕੀ ਅਤੇ ਮੈਂ ਬਚ ਗਿਆ। ਮੈਨੂੰ ਅੱਜ ਵੀ ਪਛਤਾਵਾ ਹੈ ਕਿ ਮੈਂ ਉਸ ਨੂੰ ਉਸ ਪਹਾੜਾਂ ਵੱਲ ਕਿਉਂ ਲੈ ਕੇ ਗਿਆ। ਜੇ ਅਸੀਂ ਘੁੰਮਣ ਦੇ ਲਈ ਨਾ ਜਾਂਦੇ ਤਾਂ ਮੇਰੀ ਪਤਨੀ ਅੱਜ ਜਿੰਦਾ ਹੁੰਦੀ ਅਤੇ ਮੇਰੇ ਨਾਲ ਹੁੰਦੀ। ਇਹ ਸਭ ਕੁਝ ਸੁਣ ਕੇ ਮੇਰੇ ਦੋਸਤ ਦੀਆਂ ਵੀ ਅੱਖਾਂ ਭਰ ਆਈਆਂ ਅਤੇ ਉਸਨੇ ਮੈਨੂੰ ਹੌਸਲਾ ਦਿੱਤਾ। ਮੈਂ ਉਸ ਨੂੰ ਕਿਹਾ ਕਿ ਤੇਰੇ ਜਾਣ ਪਛਾਣ ਵਿੱਚ ਕੋਈ ਨੌਕਰ ਹੈ? ਉਸ ਨੇ ਕਿਹਾ ਕਿ ਕਿਉਂ, ਤੈਨੂੰ ਨੌਕਰ ਦੀ ਕੀ ਲੋੜ ਹੈ? ਤੇਰੇ ਕੋਲ ਤਾਂ ਪਹਿਲਾਂ ਹੀ ਇੱਕ ਨੌਕਰਾਣੀ ਕੰਮ ਕਰ ਰਹੀ ਹੈ ਅਤੇ ਉੱਤੋਂ ਇਹ ਖਾਣਾ ਵੀ ਕਿੰਨਾ ਵਧੀਆ ਬਣਾ ਕੇ ਦਿੰਦੀ ਹੈ ਅਤੇ ਘਰ ਦੇ ਸਾਰੇ ਕੰਮ ਵੀ ਠੀਕ ਠਾਕ ਕਰ ਰਹੀ ਹੈ, ਫਿਰ ਤੈਨੂੰ ਨਵੇਂ ਨੌਕਰ ਦੀ ਕਿਉਂ ਭਾਲ ਹੈ? ਜੇ ਤੈਨੂੰ ਕਿਸੇ ਨੌਕਰ ਦਾ ਪਤਾ ਹੈ ਤਾਂ ਮੈਨੂੰ ਦੱਸ ਦੇਵੀਂ। ਉਹ ਮੇਰੀ ਪੁਰਾਣੀ ਨੌਕਰਾਣੀ ਚਲੀ ਗਈ ਹੈ ਅਤੇ ਉਸ ਦੀ ਥਾਂ 'ਤੇ ਇਹ ਨਵੀਂ ਨੌਕਰਾਣੀ ਆਈ ਹੈ, ਜਿਸ 'ਤੇ ਮੈਨੂੰ ਬਿਲਕੁਲ ਵੀ ਯਕੀਨ ਨਹੀਂ ਹੈ। ਮੇਰੇ ਦੋਸਤ ਨੇ ਮੈਨੂੰ ਕਿਹਾ ਕਿ ਇਹ ਕੰਮ ਤਾਂ ਠੀਕ ਕਰਦੀ ਹੈ, ਫਿਰ ਤੈਨੂੰ ਉਸ 'ਤੇ ਕਿਉਂ ਨਹੀਂ ਯਕੀਨ?
ਮੈਂ ਉਸ ਨੂੰ ਕਿਹਾ ਕਿ ਇਹ ਨਵੀਂ ਹੈ, ਇਸ ਕਰਕੇ। ਮੇਰੇ ਦੋਸਤ ਨੇ ਕਿਹਾ ਕਿ ਨਵੇਂ-ਨਵੇਂ ਨੌਕਰਾਂ ਦੇ ਚੱਕਰਾਂ ਵਿੱਚ ਨਾ ਪੈ। ਇਹ ਨੌਕਰਾਣੀ ਬੇਸ਼ੱਕ ਨਵੀਂ ਹੈ, ਪਰ ਹੈ ਤਾਂ ਤੇਰੀ ਜਾਣ-ਪਛਾਣ ਵਿੱਚੋਂ ਹੀ। ਇਸ ਨੂੰ ਹੀ ਆਪਣੇ ਘਰ ਵਿੱਚ ਰੱਖ ਲੈ। ਇਹ ਤੇਰੀ ਪੁਰਾਣੀ ਨੌਕਰਾਣੀ ਦੀ ਮਾਸੀ ਦੀ ਕੁੜੀ ਹੈ ਤੇ ਯਕੀਨ ਵੀ ਬਣਿਆ ਰਹੇਗਾ ਤੈਨੂੰ। ਅੱਜ-ਕੱਲ੍ਹ ਦੇ ਨਵੇਂ ਨੌਕਰਾਂ ਦਾ ਕੁਝ ਪਤਾ ਨਹੀਂ ਹੁੰਦਾ ਕਿ ਉਹ ਕਿੰਨੇ ਕੁ ਵਫ਼ਾਦਾਰ ਹਨ ਤੇ ਕਿੰਨੇ ਕੁ ਨਹੀਂ। ਵੈਸੇ ਵੀ ਨਵੇਂ ਨੌਕਰ ਇੱਕ ਘਰ ਦੀ ਗੱਲ ਦੂਜੇ ਘਰ ਤੱਕ ਪਹੁੰਚਾਉਂਦੇ ਹਨ। ਮੈਂ ਉਸ ਦੀ ਗੱਲ ਸੁਣ ਰਿਹਾ ਸੀ। ਉਸ ਨੇ ਮੈਨੂੰ ਕਿਹਾ ਕਿ ਜੇ ਤੈਨੂੰ ਇਸ 'ਤੇ ਸ਼ੱਕ ਹੈ ਤਾਂ ਤੂੰ ਇਸ ਨੂੰ ਅਜ਼ਮਾ ਕੇ ਵੇਖ ਲੈ। ਮੈਂ ਇਹ ਗੱਲ ਉਸ ਦੀ ਪੱਲੇ ਬੰਨ੍ਹ ਲਈ ਤੇ ਮੈਂ ਸੋਚ ਲਿਆ ਕਿ ਮੈਂ ਹੁਣ ਇਸ ਨੂੰ ਜ਼ਰੂਰ ਪਰਖਾਂਗਾ। ਅਗਲੇ ਦਿਨ ਮੈਂ ਸਵੇਰੇ ਘਰ ਤੋਂ ਬਾਹਰ ਚਲਾ ਗਿਆ ਤੇ ਆਪਣਾ ਪਰਸ ਜਾਣ-ਬੁੱਝ ਕੇ ਟੇਬਲ ਉੱਪਰ ਰੱਖ ਦਿੱਤਾ। ਮੇਰੇ ਪਰਸ ਵਿੱਚ ਕਾਫ਼ੀ ਪੈਸੇ ਸੀ। ਮੈਂ ਦੇਖਣਾ ਚਾਹੁੰਦਾ ਸੀ ਕਿ ਉਹ ਨੌਕਰਾਣੀ ਇਸ ਵਿੱਚ ਪਏ ਪੈਸਿਆਂ ਨੂੰ ਕੱਢਦੀ ਹੈ ਜਾਂ ਨਹੀਂ। ਪਰ ਜਦੋਂ ਮੈਂ ਸ਼ਾਮ ਨੂੰ ਘਰ ਵਾਪਸ ਆਇਆ ਤਾਂ ਮੇਰਾ ਪਰਸ ਉੱਥੇ ਨਹੀਂ ਸੀ। ਮੈਨੂੰ ਉਸ ਦੇ ਵੱਲ ਦੇਖ ਕੇ ਹੋਸ਼ ਉੱਡ ਗਏ। ਮੈਂ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਕਿ ਉਸ ਨੌਕਰਾਣੀ ਨੇ ਪੱਕਾ ਇਸ ਨੂੰ ਚੁਰਾ ਲਿਆ ਹੋਵੇਗਾ ਤੇ ਮੈਂ ਚੁੱਪਚਾਪ ਕਰਕੇ ਆਪਣੇ ਕਮਰੇ ਵੱਲ ਚਲਾ ਗਿਆ। ਪਰ ਜਦ ਮੈਂ ਕਮਰੇ ਵਿੱਚ ਗਿਆ ਤਾਂ ਉੱਥੇ ਮੇਰਾ ਪਰਸ ਪਿਆ ਹੋਇਆ ਸੀ। ਪਰਸ ਨੂੰ ਦੇਖ ਕੇ ਮੈਂ ਬਹੁਤ ਹੈਰਾਨ ਹੋਇਆ। ਮੈਂ ਫਿਰ ਪਰਸ ਨੂੰ ਚੈੱਕ ਕੀਤਾ ਤਾਂ ਦੇਖਿਆ ਕਿ ਪਰਸ ਵਿੱਚ ਪੂਰੇ ਪੈਸੇ ਹਨ। ਮੈਂ ਹੈਰਾਨ ਹੋ ਗਿਆ। ਮੈਨੂੰ ਲੱਗਿਆ ਸੀ ਕਿ ਮੇਰੀ ਨੌਕਰਾਣੀ ਇਸ ਪਰਸ ਵਿੱਚੋਂ ਪੈਸੇ ਕੱਢ ਲਵੇਗੀ, ਪਰ ਉਸ ਨੇ ਇਸ ਤਰ੍ਹਾਂ ਦਾ ਨਹੀਂ ਕੀਤਾ ਤੇ ਆਪਣੇ ਇਮਤਿਹਾਨ ਵਿੱਚੋਂ ਪਾਸ ਹੋ ਗਈ। ਮੈਂ ਫਿਰ ਸੋਚਿਆ ਕਿ ਹੋ ਸਕਦਾ ਹੈ ਮੈਨੂੰ ਉਸ ਨੇ ਪਰਸ ਰੱਖਦਿਆਂ ਦੇਖ ਲਿਆ ਹੋਵੇ, ਤਾਂ ਕਰਕੇ ਉਸ ਨੂੰ ਪਤਾ ਲੱਗ ਗਿਆ ਹੋਵੇ ਕਿ ਇਹ ਜਾਣ-ਬੁੱਝ ਕੇ ਛੱਡ ਕੇ ਗਿਆ ਹੈ, ਇਸ ਲਈ ਉਸ ਨੇ ਪਰਸ ਵਿੱਚੋਂ ਪੈਸੇ ਨਹੀਂ ਕੱਢੇ। ਮੈਂ ਸਿਰਫ਼ ਉਸ ਦਾ ਇਮਤਿਹਾਨ ਲੈਣ ਬਾਰੇ ਸੋਚ ਰਿਹਾ ਸੀ। ਰਾਤ ਦਾ ਟਾਈਮ ਸੀ ਕਿ ਉਹ ਆਪਣੇ ਕਮਰੇ ਵਿੱਚ ਜਾਣ ਲੱਗੀ ਤਾਂ ਮੈਂ ਉਸਦੇ ਕਮਰੇ ਦੇ ਰਸਤੇ ਵਿੱਚ ਕੁਝ ਪੈਸੇ ਸੁੱਟ ਦਿੱਤੇ ਤੇ ਆਪ ਉੱਥੋਂ ਚਲਾ ਗਿਆ। ਜਦੋਂ ਉੱਥੋਂ ਦੀ ਉਹ ਲੰਘ ਰਹੀ ਸੀ ਤਾਂ ਉਸਨੇ ਉਹ ਪੈਸੇ ਦੇਖ ਲਏ ਤੇ ਦੇਖ ਕੇ ਚੁੱਕ ਲਏ। ਮੇਰਾ ਸ਼ੱਕ ਯਕੀਨ ਵਿੱਚ ਬਦਲ ਗਿਆ, ਪਰ ਉਸਨੇ ਉਹ ਪੈਸੇ ਚੁੱਕ ਕੇ ਮੇਰੇ ਕਮਰੇ ਵੱਲ ਲੈ ਆਈ ਤੇ ਮੈਨੂੰ ਕਹਿੰਦੀ ਕਿ ਸਾਹਿਬ, ਇਹ ਪੈਸੇ ਤੁਹਾਡੇ ਨੇ, ਮੇਰੇ ਕਮਰੇ ਦੇ ਰਸਤੇ ਵਿੱਚ ਪਏ ਹੋਏ ਮਿਲੇ ਸੀ। ਮੈਂ ਕਿਹਾ ਕਿ ਨਹੀਂ।
ਇਹ ਪੈਸੇ ਮੇਰੇ ਨਹੀਂ ਹਨ। ਮੈਂ ਉਸ ਨੂੰ ਸਾਫ਼ ਮਨ੍ਹਾ ਕਰ ਦਿੱਤਾ ਤੇ ਕਿਹਾ ਕਿ ਇਹ ਤੂੰ ਹੀ ਰੱਖ ਲੈ, ਪਰ ਉਸਨੇ ਮਨ੍ਹਾ ਕਰ ਦਿੱਤਾ। ਉਸਨੇ ਕਿਹਾ ਕਿ ਜਦ ਇਹ ਪੈਸੇ ਮੇਰੇ ਹੈ ਹੀ ਨਹੀਂ ਤਾਂ ਮੈਂ ਕਿਵੇਂ ਰੱਖ ਲਵਾਂ। ਫਿਰ ਮੈਂ ਸੋਚਿਆ ਕਿ ਸ਼ਾਇਦ ਉਹ ਜਾਣਬੁੱਝ ਕੇ ਕਹਿ ਰਹੀ ਹੋਵੇ, ਕਿਉਂਕਿ ਉਹ ਰਕਮ ਵੀ ਕੁਝ ਥੋੜ੍ਹੀ ਨਹੀਂ ਸੀ, ਦਸ ਹਜ਼ਾਰ ਦੇ ਕਰੀਬ ਸੀ। ਪਰ ਉਹ ਇਸ ਵੀ ਇਮਤਿਹਾਨ ਵਿੱਚੋਂ ਪਾਸ ਹੋ ਗਈ। ਫਿਰ ਸਮਾਂ ਬਤੀਤ ਹੁੰਦਾ ਗਿਆ ਅਤੇ ਮੈਂ ਉਸ ਦਾ ਫਿਰ ਇਮਤਿਹਾਨ ਲੈਣ ਬਾਰੇ ਸੋਚਿਆ ਅਤੇ ਉਸਨੂੰ ਆਪਣੇ ਕਮਰੇ ਦੀ ਸਫਾਈ ਕਰਨ ਲਈ ਆਪਣੇ ਕਮਰੇ ਵਿੱਚ ਭੇਜਿਆ। ਕਮਰੇ ਵਿੱਚ ਜਾਂਦਿਆਂ ਹੀ ਮੈਂ ਉਸਦੇ ਪਿੱਛੇ ਚਲਾ ਗਿਆ ਅਤੇ ਜਾਂਦੇ ਕਮਰੇ ਦੇ ਵਿੱਚ ਮੈਂ ਆਪਣੀ ਅਲਮਾਰੀ ਵਿੱਚੋਂ ਤਿਜੋਰੀ ਨੂੰ ਖੋਲ੍ਹਣ ਲੱਗਾ ਅਤੇ ਖੋਲ੍ਹ ਕੇ ਉਸਦੇ ਸਾਹਮਣੇ ਹੀ ਤਿਜੋਰੀ ਵਿੱਚ ਕਾਫੀ ਪੈਸੇ ਰੱਖ ਦਿੱਤੇ ਅਤੇ ਤਿਜੋਰੀ ਦੀ ਚਾਬੀ ਨੂੰ ਉੱਥੇ ਹੀ ਜਾਣਬੁੱਝ ਕੇ ਰਹਿਣ ਦਿੱਤਾ ਅਤੇ ਆਪ ਬਾਹਰ ਆ ਗਿਆ। ਜਦ ਮੈਂ ਬਾਹਰ ਆਇਆ ਤਾਂ ਉਸਨੇ ਮੈਨੂੰ ਪਿੱਛੋਂ ਹੀ ਆਵਾਜ਼ ਦਿੱਤੀ ਕਿ ਸਾਹਿਬ, ਤੁਹਾਡੀ ਤਿਜੋਰੀ ਦੀ ਚਾਬੀ ਇੱਥੇ ਹੀ ਰਹਿ ਗਈ ਹੈ, ਤੁਸੀਂ ਇਸ ਨੂੰ ਬਾਹਰ ਕੱਢ ਲਵੋ। ਮੈਂ ਇਹ ਸਭ ਕੁਝ ਸੁਣ ਕੇ ਹੈਰਾਨ ਹੋ ਗਿਆ ਅਤੇ ਫਿਰ ਆਪਣੇ ਇਮਤਿਹਾਨ ਵਿੱਚ ਉਹ ਪਾਸ ਹੋ ਗਈ। ਪਰ ਮੇਰਾ ਸ਼ੱਕ ਅਜੇ ਵੀ ਯਕੀਨ ਵਿੱਚ ਨਹੀਂ ਸੀ ਬਦਲ ਰਿਹਾ। ਮੇਰਾ ਦਿਮਾਗ ਅਜੇ ਵੀ ਕਹਿ ਰਿਹਾ ਸੀ ਕਿ ਉਹ ਇਹ ਸਭ ਕੁਝ ਜਾਣਬੁੱਝ ਕੇ ਕਰ ਰਹੀ ਹੈ, ਕਿਉਂਕਿ ਉਸ ਨੂੰ ਪਤਾ ਹੈ ਕਿ ਮੈਂ ਇੱਥੇ ਚੋਰੀ ਕੀਤੀ ਤਾਂ ਮੈਨੂੰ ਇੱਥੋਂ ਕੱਢ ਦਿੱਤਾ ਜਾਵੇਗਾ। ਅਗਲੀ ਸਵੇਰ ਮੈਂ ਆਪਣੀ ਨੌਕਰਾਣੀ ਨੂੰ ਤਿਜੋਰੀ ਦੀ ਚਾਬੀ ਦਿੰਦੇ ਹੋਏ ਕਿਹਾ ਕਿ ਉਸ ਵਿੱਚ ਇੱਕ ਹੀਰਿਆਂ ਦਾ ਹਾਰ ਪਿਆ ਹੋਇਆ ਹੈ ਅਤੇ ਉਹ ਮੈਨੂੰ ਕੱਢ ਕੇ ਲਿਆ ਦੇਵੇ, ਪਰ ਉਸਨੇ ਮੈਨੂੰ ਸਾਫ਼ ਮਨ੍ਹਾ ਕਰ ਦਿੱਤਾ। ਉਸਨੇ ਕਿਹਾ ਕਿ ਸਾਹਿਬ, ਇਹ ਤੁਸੀਂ ਖੁਦ ਹੀ ਲੈ ਆਵੋ, ਤੁਸੀਂ ਮੇਰਾ ਬਾਰ-ਬਾਰ ਇਮਤਿਹਾਨ ਕਿਉਂ ਲੈ ਰਹੇ ਹੋ? ਮੈਂ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ। ਉਸਨੇ ਕਿਹਾ ਕਿ ਤੁਸੀਂ ਮੇਰਾ ਇਮਤਿਹਾਨ ਲੈ ਰਹੇ ਹੋ ਅਤੇ ਮੈਨੂੰ ਬਾਰ-ਬਾਰ ਇਹੋ ਜਿਹੇ ਹਾਲਾਤਾਂ 'ਤੇ ਲੈ ਕੇ ਆ ਰਹੇ ਹੋ ਕਿ ਕਿਸੇ ਟਾਈਮ ਵੀ ਮੇਰਾ ਮਨ ਡੋਲ ਜਾਵੇ, ਪਰ ਮੈਂ ਆਪਣੀ ਜ਼ਿੰਦਗੀ ਵਿੱਚ ਇਹੋ ਜਿਹਾ ਕੰਮ ਨਹੀਂ ਕੀਤਾ ਅਤੇ ਨਾ ਹੀ ਕਰਾਂਗੀ, ਕਿਉਂਕਿ ਮੈਨੂੰ ਇਸੇ ਮੇਰੀ ਮਾਸੀ ਨੇ ਭੇਜਿਆ ਹੈ ਅਤੇ ਕਿਸੇ ਭਰੋਸੇ ਕਰਕੇ ਭੇਜਿਆ ਹੈ। ਉਹਨਾਂ ਨੇ ਮੈਨੂੰ ਪਹਿਲਾਂ ਹੀ ਸਮਝਾਇਆ ਸੀ ਕਿ ਜਿਸ ਘਰ ਵਿੱਚ ਤੂੰ ਜਾ ਰਹੀ ਹੈ, ਬਹੁਤ ਇੱਜ਼ਤਦਾਰ ਬੰਦੇ ਹਨ ਅਤੇ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ ਹਨ, ਇਸ ਲਈ ਤੂੰ ਉੱਥੇ ਪੂਰੀ ਇਮਾਨਦਾਰੀ ਨਾਲ ਕੰਮ ਕਰਨਾ ਹੈ। ਪਰ ਤੁਸੀਂ ਮੇਰਾ ਇਮਤਿਹਾਨ 'ਤੇ ਇਮਤਿਹਾਨ ਲਈ ਜਾ ਰਹੇ ਹੋ। ਤੁਹਾਨੂੰ ਲੱਗਦਾ ਹੈ ਕਿ ਮੈਨੂੰ ਕਿਸੇ ਵੀ ਗੱਲ ਦਾ ਪਤਾ ਨਹੀਂ ਲੱਗ ਰਿਹਾ ਹੋਵੇਗਾ, ਪਰ ਮੈਨੂੰ ਸਭ ਕੁਝ ਸਮਝ ਆ ਰਹੀ ਸੀ। ਮੰਨਦੀ ਹਾਂ ਕਿ ਮੈਂ ਉਮਰ ਵਿੱਚ ਬਹੁਤ ਛੋਟੀ ਹਾਂ, ਪਰ ਜ਼ਿੰਦਗੀ ਦੇ ਬਹੁਤ ਸਾਰੇ ਤਜਰਬੇ ਹਨ। ਇਸ ਲਈ ਮੈਂ ਹੁਣ ਇੱਥੇ ਨਹੀਂ ਰਹਿਣਾ ਅਤੇ ਇਸ ਘਰ ਨੂੰ ਛੱਡ ਕੇ ਜਾ ਰਹੀ ਹਾਂ। ਤੁਸੀਂ ਕਿਸੇ ਹੋਰ ਨੂੰ ਆਪਣੇ ਇੱਥੇ ਨੌਕਰ ਰੱਖ ਲਵੋ। ਇਹ ਸਭ ਕੁਝ ਸੁਣ ਕੇ ਮੈਂ ਹੈਰਾਨ ਰਹਿ ਗਿਆ ਕਿ ਉਸਨੂੰ ਇਹਨਾਂ ਇਮਤਿਹਾਨਾਂ ਬਾਰੇ ਪਹਿਲਾਂ ਤੋਂ ਹੀ ਪਤਾ ਸੀ ਅਤੇ ਮੈਂ ਉਸਦੇ ਇਮਤਿਹਾਨ 'ਤੇ ਇਮਤਿਹਾਨ ਲੈਂਦਾ ਰਿਹਾ ਅਤੇ ਉਹ ਹਰ ਇਮਤਿਹਾਨ ਵਿੱਚੋਂ ਪਾਸ ਹੁੰਦੀ ਗਈ। ਫਿਰ ਮੈਨੂੰ ਆਪਣੀ ਇਸ ਗਲਤੀ 'ਤੇ ਬਹੁਤ ਜ਼ਿਆਦਾ ਸ਼ਰਮਿੰਦਾ ਹੋਇਆ ਅਤੇ ਉਸ ਤੋਂ ਮਾਫ਼ੀ ਮੰਗੀ ਅਤੇ ਉਸਨੂੰ ਕਿਹਾ ਕਿ ਤੂੰ ਇੱਥੇ ਹੀ ਰੁਕ ਜਾ, ਮੈਂ ਤੈਨੂੰ ਹੁਣ ਕੁਛ ਵੀ ਨਹੀਂ ਕਹਾਂਗਾ। ਕਰਨਵੀਰ ਨੂੰ ਆਪਣੀਆਂ ਹਰਕਤਾਂ 'ਤੇ ਬਹੁਤ ਦੁੱਖ ਹੋਇਆ। ਉਹ ਸੋਚਣ ਲੱਗਾ ਕਿ ਮੈਂ ਉਸਨੂੰ ਬਿਨਾਂ ਵਜ੍ਹਾ ਹੀ ਅਜ਼ਮਾ ਰਿਹਾ ਸੀ ਅਤੇ ਬਹੁਤ ਸਾਰੀ ਸ਼ਰਮਿੰਦਗੀ ਮਹਿਸੂਸ ਹੋਈ ਅਤੇ ਉਸਨੂੰ ਤਰਲਾ ਮਿੰਨਤਾਂ ਕਰਕੇ ਇਸ ਘਰ ਵਿੱਚ ਹੀ ਰੋਕ ਲਿਆ। ਉਸਨੇ ਕਿਹਾ ਕਿ ਤੈਨੂੰ ਵੀ ਪਤਾ ਹੈ ਕਿ ਜਦੋਂ ਦਾ ਮੇਰੀ ਪਤਨੀ ਦਾ ਐਕਸੀਡੈਂਟ ਹੋਇਆ ਹੈ, ਮੈਨੂੰ ਉਸ ਤੋਂ ਬਾਅਦ ਕਿਸੇ 'ਤੇ ਵੀ ਕੋਈ ਯਕੀਨ ਨਹੀਂ ਰਹਾ। ਇਸ ਕਰਕੇ ਮੈਂ ਤੈਨੂੰ ਅਜ਼ਮਾ ਰਿਹਾ ਸੀ, ਪਰ ਮੈਂ ਹੁਣ ਸਮਝ ਚੁੱਕਾ ਹਾਂ ਕਿ ਤੂੰ ਬਿਲਕੁਲ ਸਹੀ ਹੈ। ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕੁਛ ਅਜਿਹੇ ਰਿਸ਼ਤੇ ਹੁੰਦੇ ਹਨ ਜਿਨ੍ਹਾਂ ਨੂੰ ਕਦੇ ਵੀ ਅਜ਼ਮਾਉਣਾ ਨਹੀਂ ਚਾਹੀਦਾ। ਜਿਵੇਂ ਜਿਵੇਂ ਅਸੀਂ ਰਿਸ਼ਤਿਆਂ ਨੂੰ ਅਜ਼ਮਾਉਂਦੇ ਹਾਂ, ਉਸ ਤਰ੍ਹਾਂ ਸਾਡੇ ਰਿਸ਼ਤਿਆਂ ਦੇ ਵਿੱਚ ਬਹੁਤ ਸਾਰੀ ਦਰਾੜ ਆ ਜਾਂਦੀ ਹੈ। ਸੋ ਇਸ ਲਈ ਕੁਝ ਰਿਸ਼ਤਿਆਂ ਨੂੰ ਇੰਝ ਹੀ ਛੱਡ ਦੇਣਾ ਚਾਹੀਦਾ ਹੈ ਅਤੇ ਉਹਨਾਂ ਨੂੰ ਬਿਨਾਂ ਅਜ਼ਮਾਏ ਹੀ ਨਿਭਾਉਣਾ ਚਾਹੀਦਾ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਬਹੁਤ ਬਹੁਤ ਧੰਨਵਾਦ।